Rajvir jawanda ਕਦੋਂ ਠੀਕ ਹੋ ਕੇ ਆਪਣੇ ਘਰ ਵਾਪਸ ਆਉਣਗੇ, ਆਪਣੇ ਪਰਿਵਾਰ ਵਿੱਚ ਆਉਣਗੇ? ਕਿਉਂਕਿ rajveerjawanda ਨੇ ਲੋਕਾਂ ਦੇ ਦਿਲਾਂ ਉੱਤੇ ਵੱਖਰੀ ਛਾਪ ਛੱਡੀ ਹੋਈ ਹੈ। ਬੇਸ਼ੱਕ ਉਹਨਾਂ ਦੇ ਸਮਾਜਿਕ ਗੀਤ ਲੈ ਲਓ ਅਤੇ ਉਹਨਾਂ ਦੀਆਂ ਚੰਗੀਆਂ ਫਿਲਮਾਂ ਲੈ ਲਓ, ਉਹਨਾਂ ਦਾ ਰਹਿਣ ਸਹਿਣ ਕਿੱਦਾਂ ਦਾ, ਇਹ ਸਾਰੀਆਂ ਗੱਲਾਂ ਲੋਕਾਂ ਨੂੰ ਪ੍ਰਭਾਵਿਤ ਕਰਦੀਆਂ ਹਨ। ਅੱਜ ਜਿਹੜੀ ਹਸਪਤਾਲ ਵਿੱਚ ਨਵੀਂ ਬੁਲੇਟਿਨ ਜਾਰੀ ਹੋਈ ਹੈ ਰਾਜਵੀਰ ਜਵੰਦੇ ਦੀ ਸਿਹਤ ਨੂੰ ਲੈ ਕੇ, ਜਿਹੜੀ ਤੁਹਾਨੂੰ ਨਿਰਾਸ਼ ਕਰੂਗੀ। ਸਰੀਰ ਦਾ ਹੋਰ ਕੋਈ ਅੰਗ ਹਿੱਲ-ਜੁਲ ਨਹੀਂ ਕਰ ਰਿਹਾ। ਉਹਨਾਂ ਦਾ ਦਿਮਾਗ 100% ਡੈੱਡ ਹੋ ਚੁੱਕਾ ਹੈ। ਉਸ ਨੂੰ ਇਕੱਲਾ ਸਾਹ ਹੀ ਦਵਾਇਆ ਜਾ ਰਿਹਾ ਹੈ। ਰਾਜਵੀਰ ਦਾ ਇਕੱਲਾ ਦਿਲ ਹੀ ਧੜਕਦਾ ਹੈ, ਹੋਰ ਕੋਈ ਅੰਗ ਕੰਮ ਨਹੀਂ ਕਰ ਰਿਹਾ। ਰਾਜਵੀਰ ਜਵੰਦੇ ਦੀ ਇਸ ਹਾਲਤ 'ਤੇ ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਚਾਹਣ ਵਾਲੇ ਸਾਰੇ ਜਿਹੜੇ ਫੈਨ ਨੇ, ਉਹਨਾਂ ਦੇ ਸਾਰੇ ਬਹੁਤ ਜ਼ਿਆਦਾ ਚਿੰਤਾ ਵਿੱਚ ਹਨ। ਰਾਜਵੀਰ ਜਵੰਦੇ ਨੂੰ ਲੈ ਕੇ ਡਾਕਟਰਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਬਚਾਉਣਾ ਇੱਕ ਚਮਤਕਾਰ ਹੀ ਹੋ ਸਕਦਾ ਹੈ। ਤੁਸੀਂ ਅਰਦਾਸ ਹੀ ਕਰੋ, ਇਸ ਤੋਂ ਵੱਧ ਹੋਰ ਕੋਈ ਕੁਛ ਨਹੀਂ ਹੋ ਸਕਦਾ। ਪਰਮਾਤਮਾ ਚਾਹੁਣਗੇ ਤਾਂ ਰਾਜਵੀਰ ਅੱਗੇ ਦੀ ਜ਼ਿੰਦਗੀ ਜੀਉਣਗੇ। ਇਸ ਲਈ ਆਪਾਂ ਸਾਰੇ ਅਰਦਾਸ ਕਰੀਏ ਕਿ ਰਾਜਵੀਰ ਜਲਦੀ ਤੋਂ ਜਲਦੀ ਠੀਕ ਹੋ ਜਾਣ।